ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤੇ ਜਾਨੀਐ, ਸਦਾ ਵਸਤ ਤੁਮ ਸਾਥ। ਹੁਣ ਪਾਤਸ਼ਾਹ ਜੀ ਜਿਸ ਅਕਾਲ ਪੁਰਖ ਦੇ ਨਾਲ ਜੁੜਨ ਦੀ ਗੱਲ ਕਰ ਰਹੇ, ਉਪਦੇਸ਼ ਦੇ ਰਹੇ, ਹੁਕਮ ਕਰ ਰਹੇ, ਉਸ ਪ੍ਰਭੂ ਪਿਤਾ ਪਰਮਾਤਮਾ ਦੀਆਂ ਜਿਹੜੀਆਂ ਖੂਬੀਆਂ ਹਨ, ਵਡਿਆਈਆਂ ਹਨ, ਉਸ ਦੇ ਗੁਣ ਹਨ, ਉਹ ਦਸ ਦਰਸਾਉਣਾ ਕਰਦੇ ਹਨ। ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ, ਪਤਿਤਾਂ ਦਾ ਉਧਾਰ ਕਰਨ ਵਾਲਾ। ਪਤਿਤ ਕੌਣ ਹੈ? ਜਿਹੜੇ ਵਿਕਾਰਾਂ ਵਿੱਚ ਡਿੱਗੇ ਹੋਏ, ਮਾਇਆ ਵਿੱਚ ਗਰਸੇ ਹੋਏ, ਵਿਕਾਰਾਂ ਵਿੱਚ ਗਰਸੇ ਹੋਏ ਇਨਸਾਨ, ਉਹਨਾਂ ਦਾ ਉਧਾਰਨ ਕਰਨ ਕਰਨ ਵਾਲਾ, ਉਹਨਾਂ ਨੂੰ ਵਿਕਾਰਾਂ ਵਿੱਚੋਂ ਬਾਹਰ ਬਾਂਹ ਫੜ ਕੇ ਕੱਢਣ ਵਾਲਾ। ਭੈ ਹਰਨ, ਜੀਵਾਂ ਦੇ ਹਿਰਦੇ ਦੇ ਅੰਦਰ ਜਿਹੜਾ ਭੈ ਬਣਿਆ ਹੋਇਆ ਡਰ ਹੈ, ਉਸ ਨੂੰ ਹਰਨ ਵਾਲਾ। ਹਰਨ ਤੋਂ ਭਾਵ ਹੈ ਦੂਰ ਕਰਨ ਵਾਲਾ। ਅਨਾਥ ਕੇ ਨਾਥ, ਜਿਹਦਾ ਕੋਈ ਨਹੀਂ ਉਸ ਦਾ ਸਹਾਰਾ, ਅਨਾਥਾਂ ਦਾ ਨਾਥ, ਅਨਾਥਾਂ ਦਾ ਸਹਾਰਾ। ਕਹਿੰਦੇ ਉਹ ਪ੍ਰਭੂ ਪਿਤਾ ਪਰਮਾਤਮਾ ਜਿਸ ਦੀਆਂ ਇਹ ਵਡਿਆਈਆਂ ਹਨ, ਉਹ ਕਿਰਪਾ ਕਰੇ ਤੇ ਉਹ ਪਤਿਤ ਨੂੰ ਆਪਣੇ ਸੀਨੇ ਨਾਲ ਲਾ ਕਰਕੇ, ਉਸ ਦੀ ਬਾਂਹ ਫੜ ਕੇ ਵਿਕਾਰਾਂ ਤੋਂ ਖਲਾਸੀ ਕਰਕੇ ਉੱਚੀ ਆਤਮਿਕ ਅਵਸਥਾ ਬਖਸ਼ਿਸ਼ ਦਿੰਦਾ। ਜੀਵਾਂ ਦੇ ਹਿਰਦਿਆਂ ਦੇ ਅੰਦਰ ਜਿਹੜੇ ਇਹ ਭੈ ਹਨ, ਡਰ ਹਨ, ਉਹਨਾਂ ਨੂੰ ਖਤਮ ਕਰ ਦਿੰਦਾ ਤੇ ਜਿਸ ਦਾ ਕੋਈ ਨਹੀਂ, ਜੇ ਉਸ ਦੀ ਸ਼ਰਨ ਵਿੱਚ ਆ ਜਾਵੇ ਤਾਂ ਉਸ ਦਾ ਉਹ ਸਹਾਰਾ ਬਣ ਜਾਂਦਾ। ਕਹੋ ਨਾਨਕ ਤੇ ਜਾਨੀਐ ਸਦਾ ਵਸਤ ਤੁਮ ਸਾਥ। ਨਾਨਕ ਆਖਦਾ ਹੈ ਕਿ ਉਸ ਪ੍ਰਭੂ ਨੂੰ ਇਉਂ ਸਮਝਣਾ ਕਰ, ਤੇ ਜਾਨੀਐ, ਕਹੋ ਨਾਨਕ ਤੇ ਜਾਨੀਐ ਸਦਾ ਵਸਤ ਤੁਮ ਸਾਥ। ਵਸਤ ਤੋਂ ਭਾਵ ਹੈ ਨਿਕਟ ਵਸਣਾ, ਵੀ ਤੇਰੇ ਨਾਲ ਹੈ ਹਰ ਵੇਲੇ। ਪ੍ਰਭੂ ਪਿਤਾ ਪਰਮਾਤਮਾ ਨੂੰ ਹਰ ਵੇਲੇ ਆਪਣੇ ਇਹੋ ਜਿਹੇ ਪਰਮਾਤਮਾ ਜਿਸ ਦੇ ਅੰਦਰ ਇਹ ਗੁਣ ਹਨ, ਬੇਅੰਤ ਗੁਣ ਹਨ। ਇੱਥੇ ਤੇ ਪਾਤਸ਼ਾਹ ਜੀ ਨੇ ਦੋ ਤਿੰਨ ਗੁਣਾਂ ਦੀ ਗੱਲ ਕੀਤੀ ਕਿ ਇਹ ਜਿਹੜਾ ਪ੍ਰਭੂ ਪਿਤਾ ਪਰਮਾਤਮਾ ਬੇਅੰਤ ਹੈ, ਉਸ ਨੂੰ ਹਰ ਵੇਲੇ ਆਪਣੇ ਅੰਗ ਸੰਗ ਹਾਜ਼ਰ ਨਾਜ਼ਰ ਸਮਝਣਾ ਕਰ। ਕਈ ਵਾਰੀ ਅਸੀਂ ਜਦੋਂ ਕੋਈ ਗਲਤ ਕੰਮ ਕਰਦੇ, ਚੋਰੀ, ਠੱਗੀ, ਰਿਸ਼ਵਤ ਜਾਂ ਕੋਈ ਹੋਰ ਇਦਾਂ ਦਾ ਕੰਮ ਕਰਦੇ, ਤਾਂ ਉਸ ਵੇਲੇ ਆਲਾ ਦੁਆਲਾ ਦੇਖਦੇ ਕੋਈ ਸਾਨੂੰ ਦੇਖਦਾ ਤਾਂ ਨਹੀਂ, ਵੀ ਜੇ ਕੋਈ ਕਿਤੇ ਕੋਈ ਬੈਠਾ ਹੈ ਕੋਲ ਜਾਂ ਕੋਈ ਦੇਖ ਰਿਹਾ ਤਾਂ ਉਸ ਤੋਂ ਪਾਸਾ ਵੱਟ ਕਰਕੇ ਚੋਰੀ ਜਿਹੀ ਟੇਬਲ ਦੇ ਥੱਲਿਓਂ ਜਾਂ ਭਾਵ ਜਦੋਂ ਅਸੀਂ ਕੋਈ ਕਰਮ ਕਰਦੇ, ਮਾੜਾ ਕਰਮ ਕਰਦੇ, ਤਾਂ ਉਸ ਵੇਲੇ ਇਕਾਂਤ ਲੱਭਦੇ ਵੀ ਸਾਨੂੰ ਕੋਈ ਦੇਖ ਨਾ ਲਵੇ।
ਪਰ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਭੂ ਪਿਤਾ ਪਰਮਾਤਮਾ ਦਾ ਕੈਮਰਾ ਜਿਹੜਾ ਚੌਵੀ ਘੰਟੇ ਹਰ ਵੇਲੇ ਤੇਰੇ ਉੱਤੇ ਫੋਕਸ ਕਰਕੇ ਬੈਠਾ, ਜਿੰਨਾ ਮਰਜ਼ੀ ਦੁਨੀਆ ਤੋਂ ਤੂੰ ਆਪਣੇ ਆਪ ਨੂੰ ਲੁਕੋ ਲਵੇਂ, ਪਰ ਪ੍ਰਭੂ ਪਿਤਾ ਪਰਮਾਤਮਾ ਤੋਂ ਲੁਕੋਇਆ ਨਹੀਂ ਜਾ ਸਕਦਾ, ਕਿਉਂਕਿ ਉਹ ਤੇਰੇ ਹਰ ਵੇਲੇ ਅੰਗ ਸੰਗ ਹੈ, ਹਾਜ਼ਰ ਨਾਜ਼ਰ ਹੈ, ਹਿਰਦੇ ਦੇ ਅੰਦਰ ਵਸਿਆ ਹੋਇਆ, ਕਾਇਨਾਤ ਦੇ ਅੰਦਰ ਵਸਿਆ ਹੋਇਆ। ਪਰ ਇਹ ਤੈਨੂੰ ਯਾਦ ਰੱਖਣਾ ਪਵੇਗਾ ਕਿ ਉਹ ਪ੍ਰਭੂ ਪਿਤਾ ਪਰਮਾਤਮਾ ਜਿੱਥੇ ਬੇਅੰਤ ਹੈ ਤੇ ਉਹ ਸਦਾ ਹਰ ਵੇਲੇ ਤੇਰੇ ਨਾਲ ਹਾਜ਼ਰ ਨਾਜ਼ਰ ਹੈ। ਤੂੰ ਉਸ ਨੂੰ ਆਪਣੇ ਹਾਜ਼ਰ ਨਾਜ਼ਰ ਨਾਲ ਲਾ ਕਰਕੇ ਚੱਲੇਗਾ ਤਾਂ ਤੇਰੇ ਜਿੱਥੇ ਵੀ ਤੂੰ ਹੱਥ ਪਾਵੇਂਗਾ ਤੈਨੂੰ ਸਫਲਤਾ ਪ੍ਰਾਪਤ ਹੋਵੇਗੀ। ਕਹੋ ਨਾਨਕ ਤਿਹ ਜਾਣੀਐ, ਇਸ ਗੱਲ ਨੂੰ ਜਾਣਨਾ ਕਰ, ਸਦਾ ਵਸਤ ਤੁਮ ਸਾਥ, ਕਿ ਉਹ ਪ੍ਰਭੂ ਪਿਤਾ ਪਰਮਾਤਮਾ ਹਰ ਵੇਲੇ ਚੌਵੀ ਘੰਟੇ ਤੇਰੇ ਅੰਗ ਸੰਗ ਹੈ।